ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਸਭ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਆਪਾਂ ਅੱਜ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ, ਸਿੰਪਲ ਸਲਵਾਰ ਦੀ। ਹਾਂਜੀ, ਇਹ 38 ਇੰਚ ਤਿਆਰ ਆ। ਆਪਾਂ ਨੇ 5 ਇਧਰ ਐਕਸਟਰਾ ਕੱਢ ਕੇ 5 ਇੱਦਾਂ ਕੱਢ ਲਿਆ ਬੈਲਟ ਦਾ, ਜਾਣੀ ਕਿ 5 ਉੱਪਰ ਕੱਢ ਕੇ 38 ਇਹ ਤਿਆਰ ਆ ਜੀ। ਆਪਣੇ 39 ਤੇ ਨਿਸ਼ਾਨੀ ਲਾ ਲਈ ਆ। ਇਹ ਵਾਲਾ ਕਈ 2.5 ਰੱਖ ਲੈਂਦੇ ਨੇ, ਕਈ 2 ਵੀ ਰੱਖਦੇ ਨੇ ਨਾ, ਮੈਂ ਵੈਸੇ 3 ਰੱਖਦੀ ਹਾਂ। ਇੱਥੋਂ 8.5 ਬਚਿਆ। ਹਾਂਜੀ, ਹੁਣ ਇੱਧਰੋਂ ਨਿਸ਼ਾਨੀ ਲਾ ਲਾਂਗੇ ਦੂਏ ਪਾਸਿਓਂ, ਐਂ 5 ਇੱਧਰੋਂ ਕੱਢ ਕੇ 39 ਤੇ ਨਿਸ਼ਾਨੀ ਲਾ ਲਾਂਗੇ। ਹਾਂਜੀ, ਆਪਾਂ 39 ਤੇ ਨਿਸ਼ਾਨੀ ਲਾ ਲਈ ਆ। ਹਾਂਜੀ, ਆਪਾਂ ਇੱਦਾਂ ਇੰਚੀ ਟੇਪ ਰੱਖ ਕੇ ਇੱਧਰਲੇ ਸਿਰੇ ਤੋਂ ਉੱਧਰਲੇ ਸਿਰੇ ਤੱਕ ਮਿਲਾ ਲਿਆ ਅਤੇ ਇੱਦਾਂ ਨਿਸ਼ਾਨੀ ਚਾਕ ਨਾਲ ਲਾ ਕੇ ਇੱਦਾਂ ਆਪਾਂ ਕਟਿੰਗ ਕਰ ਦਾਂਗੇ ਇਹਦੀ। ਇਵੇਂ ਰੱਖਿਆ ਹੋਇਆ। ਹਾਂਜੀ, ਇੱਦਾਂ ਚਾਕ ਨਾਲ ਨਿਸ਼ਾਨੀਆਂ ਲਾ ਲਈਆਂ ਨੇ। ਇਹ ਨਿਸ਼ਾਨੀ ਦੇ ਉੱਤੇ ਉੱਤੇ ਆਪਾਂ ਕਟਿੰਗ ਕਰ ਲਾਂਗੇ। ਹਾਂਜੀ, ਕਟਿੰਗ ਕਰ ਲਈ ਆਪਾਂ ਸਲਵਾਰ ਦੀ ਇੱਦਾਂ ਕਰਕੇ, ਦੋ ਪੱਲੇ ਹੋ ਗਏ ਨੇ। ਹਾਂਜੀ, ਇਹ 8.5 ਇੱਦਾਂ ਝੋਲੀ, ਤਾਂ ਕਰਕੇ ਆਪਾਂ 10 ਦੀ ਕਟਾਈ ਕਰਨੀ ਹੈ, ਇੱਥੇ ਕਰ ਲਾਂਗੇ। ਜਿੱਥੇ 10 ਆਊਗਾ, ਇੱਥੇ 10 ਆ ਗਿਆ ਜੀ। ਇੱਥੋਂ ਆਪਾਂ ਕਟਿੰਗ ਇੱਦਾਂ ਕਰ ਲਾਂਗੇ ਇਹਦੀ। ਹਾਂਜੀ, ਸਿੰਪਲ ਸਲਵਾਰ ਦੀ ਕਟਿੰਗ ਕਰ ਲਈ ਆ ਇੱਦਾਂ ਕਰਕੇ। ਆ ਦੋ ਪੱਲੇ ਹੋ ਗਏ ਨੇ, ਇੱਕ ਇਹ ਹੋ ਗਿਆ, ਇਹ ਵਾਲਾ। ਹਾਂਜੀ, ਆਹ ਗੋਡੇ ਹੋ ਗਏ ਨੇ ਇਹ ਵਾਲੇ ਅਤੇ ਆਹ ਬੈਲਟ ਦੀ ਕਟਿੰਗ ਕਰ ਲਈ ਆਪਾਂ ਨੇ।